ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰਿਓ ਪਿਆਰਿਓ। ਬਾਬਾ ਕਬੀਰ ਜੀ ਬਾਣੀ ਵਿੱਚ ਕਹਿੰਦੇ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਸਿਉ ਮਨ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਇਹ ਮਨ ਨੂੰ ਵਿਰਲੇ ਵਿਰਲੇ ਵੇਖਦੇ ਐ, ਨਹੀਂ ਸਾਰੀ ਦੁਨੀਆ ਦੂਜਿਆਂ ਦੇ ਔਗਣ ਵੇਖਦੀ ਮਰ ਜਾਂਦੀ ਹੈ ਜੀ। ਆਪਣੇ ਔਗਣ ਬਹੁਤ ਘੱਟ ਲੋਕ ਵੇਂਹਦੇ ਐ। ਸੱਚਮੁੱਚ ਸਾਡਾ ਸੁਭਾਅ ਵੀ ਇਹੀ ਹੈ ਪਿਆਰਿਓ, ਅਸੀਂ ਵੀ ਦੂਜਿਆਂ ਦੇ ਔਗਣ ਹੀ ਵੇਖਦੇ ਆਂ। ਸਾਡੇ ਅੰਦਰ ਵੀ ਦੂਜਿਆਂ ਦੇ ਔਗਣ ਵੇਖਣ ਦੀ ਬਿਰਤੀ ਬਣੀ ਵੀ ਹੈ। ਪਰ ਬਾਣੀ ਇਹ ਕਹਿੰਦੀ ਹੈ ਜੀ, ਅਸਲ ਵਿੱਚ ਤੇਰਾ ਸੰਬੰਧ ਆਪਣੇ ਵਿਚਾਰਾਂ ਦੇ ਨਾਲ ਹੈ ਬੰਦਿਆ, ਦੂਜੇ ਦੇ ਵਿਚਾਰਾਂ ਨਾਲ ਨਹੀਂ ਹੈ। ਕਿਉਂਕਿ ਇਹ ਤਾਂ ਕੀਤਾ ਆਪੋ ਆਪਣਾ, ਇਹ ਤਾਂ ਆਪਣਾ ਕੀਤਾ ਹੋਇਆ ਤੈਨੂੰ ਆਪੇ ਪਾਉਣਾ ਪੈਣਾ ਹੈ। ਚੇਤੇ ਰੱਖੀਂ, ਦੂਜੇ ਨੇ ਨਹੀਂ ਭੁਗਤਣਾ। ਗੁਰੂ ਜੀ ਕਹਿੰਦੇ ਜੋ ਤੂੰ ਕਰ ਰਿਹਾ ਹੈ ਉਹ ਤੈਨੂੰ ਭੁਗਤਣਾ ਪੈਣਾ, ਕਿਸੇ ਨੇ ਹੋਰ ਨਹੀਂ ਭੁਗਤਣਾ ਗਾ। ਸੋ ਆਪਣੇ ਵਿਚਾਰਾਂ ਦੀ ਸਵੈ ਪੜਚੋਲ ਕਰਦੇ ਰਹੀਏ ਗੁਰੂ ਗਿਆਨ ਦੇ ਵਿੱਚੋਂ ਪਿਆਰਿਓ। ਆਓ, ਜੋ ਲੜੀਵਾਰ ਜਪੁਜੀ ਸਾਹਿਬ ਦੀ ਵਿਆਖਿਆ ਚੱਲ ਰਹੀ ਹੈ, ਕੱਲ੍ਹ ਆਪਾਂ ਰਲ ਮਿਲ ਕੇ ਜੋ ਸਿੱਧਾਂ ਦੇ ਨਾਲ ਗੁਰੂ ਸਾਹਿਬ ਜੀ ਗੱਲਬਾਤ ਜੋਗੀ ਲੋਕਾਂ ਦੇ ਨਾਲ ਕਰ ਰਹੇ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਦੀ ਵਿਚਾਰ ਕੀਤੀ ਸੀ ਆਪਾਂ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ। ਇਹਨਾਂ ਦਾ ਜੋ ਲੋਕ ਤੱਥ ਹੈ ਸਿੱਧਾਂ ਦਾ, ਜੋਗੀਆਂ ਦਾ, ਕਿ ਇੱਕ ਮਾਇਆ ਤੋਂ ਸਾਰਾ ਜਗਤ ਆਇਆ ਗਾ, ਫਿਰ ਤਿੰਨ ਗਾਂਹ ਹਿੱਸਿਆਂ ਵਿੱਚ ਵੰਡ ਦਿੱਤਾ ਜੀ ਉਹਨੂੰ ਸੰਸਾਰ ਨੂੰ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਫਿਰ ਗੁਰੂ ਸਾਹਿਬ ਜੀ ਨੇ ਅੱਗੇ ਸਾਰਾ ਆਪਾਂ ਵਿਸਥਾਰ ਕੀਤਾ। ਪਹਿਲਾਂ ਗੱਲ ਜਿਹੜੀ ਕੀਤੀ ਹੈ ਨਾ ਜੀ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਇਹ ਸਿੱਧ ਲੋਕਾਂ ਦੇ ਵਿੱਚ ਮਸ਼ਹੂਰ ਸੀ ਜੀ ਗੱਲ। ਪਰ ਗੁਰੂ ਨਾਨਕ ਪਾਤਸ਼ਾਹ ਨੇ ਅਗਲੀ ਪੰਕਤੀ ਵਿੱਚ ਕਹਿ ਦਿੱਤਾ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਇਹਨਾਂ ਦੇ ਉੱਤੇ ਵੀ ਹੁਕਮ ਕਰਨ ਵਾਲਾ ਪਰਮਾਤਮਾ ਬੈਠਾ ਗਾ। ਇਹਨਾਂ ਨੂੰ ਕੋਈ ਵੱਡਾ ਨਾ ਤੁਸੀਂ ਮੰਨ ਲਿਓ ਕਦੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇਹਨਾਂ ਦੇ ਉੱਤੇ ਵੀ ਹੁਕਮ ਚੱਲਣ ਵਾਲਾ ਪਰਮਾਤਮਾ ਬੈਠਾ ਗਾ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵੇਂ ਉਹ ਚਲਾਉਣਾ ਚਾਹੁੰਦਾ ਨਾ ਉਵੇਂ ਚੱਲ ਰਿਹਾ ਸਭ ਕੁਝ। ਜਿਵ ਹੋਵੈ ਫਰਮਾਨ। ਸੋ ਰਹੋ ਵਿਚਾਰ।
ਆਸਨ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ। ਨਾਨਕ ਸੱਚੇ ਕੀ ਸਾਚੀ ਕਾਰ, ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਦ, ਜੁਗ ਜੁਗ ਏਕੋ ਵੇਸ। ਇਹ ਹੈ ਜੀ 31ਵੀਂ ਪੌੜੀ। ਗੁਰੂ ਸਾਹਿਬ ਜੀ ਕਹਿੰਦੇ ਭਾਈ ਆਸਨ ਲੋਏ ਲੋਏ ਭੰਡਾਰ। ਆਸਨ ਦਾ ਅਰਥ ਹੁੰਦਾ ਜੀ ਟਿਕਾਣਾ। ਕਹਿੰਦੇ ਭਾਈ ਲੋਏ ਲੋਏ ਦਾ ਅਰਥ ਹੁੰਦਾ ਜੀ ਹਰੇਕ ਖੰਡ ਬ੍ਰਹਿਮੰਡ ਦੇ ਵਿੱਚ ਹਰੇਕ ਥਾਂ ਦੇ ਉੱਤੇ ਪਰਿਪੂਰਨ ਪਰਮਾਤਮਾ। ਕਹਿੰਦੇ ਉਹ ਪਰਮਾਤਮਾ ਦਾ ਆਸਣ ਹੈ ਜੋ ਉਹ ਹਰੇਕ ਥਾਂ ਦੇ ਉੱਤੇ ਪਰਿਪੂਰਨ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਇਸ ਤਰ੍ਹਾਂ ਨਹੀਂ ਗਾ ਪਤਾਲ ਵਿੱਚ ਹੈਗਾ ਵੀ ਆਕਾਸ਼ ਵਿੱਚ ਹੈ ਨਹੀਂ, ਕੀੜੀ ਵਿੱਚ ਹੈਗਾ ਹਾਥੀ ਵਿੱਚ ਹੈ ਨਹੀਂ, ਨਹੀਂ, ਉਹ ਸਭ ਕਿਤੇ ਪਰਿਪੂਰਨ ਹੈ। ਖੰਡਾਂ ਬ੍ਰਹਿਮੰਡਾਂ ਦੇ ਵਿੱਚ ਸਭ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦਾ ਪਿਆਰਿਓ ਉਹ ਸਭ ਥਾਂ ਦੇ ਉੱਤੇ ਪਰਿਪੂਰਨ ਹੈ, ਸਭ ਦੇ ਵਿੱਚ ਹੀ ਬੈਠਾ ਗਾ। ਬਸ ਉਹ ਹਰੇਕ ਥਾਂ ਦੇ ਉੱਤੇ ਉਹਦਾ ਆਸਣ ਹੈ ਪਰਮਾਤਮਾ ਦਾ। ਕਿੱਥੇ ਕਹੇਗਾ ਪਰਮਾਤਮਾ ਹੈ ਨਹੀਂ ਗਾ ਮਨਾ, ਕਿਉਂਕਿ ਬੰਦਾ ਪਾਪ ਉਦੋਂ ਕਰਦਾ ਹੈ ਜੀ ਜਦੋਂ ਸਾਡਾ ਮਨ ਪਰਮਾਤਮਾ ਨੂੰ ਦੂਰ ਜਾਣਦਾ ਹੈ ਜੀ, ਜਦੋਂ ਅਸੀਂ ਨਾ ਦੂਰ ਜਾਣਦੇ ਹਾਂ। ਪਰ ਗੁਰੂ ਦੀ ਬਾਣੀ ਕਹਿੰਦੀ ਪੇਖਤ ਸੁਣਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ। ਮਾਲਕ ਜੀ ਮੂਰਖ ਮੈਂ ਆਂਗਾ, ਉਹ ਤਾਂ ਮੈਨੂੰ ਵੇਖ ਰਿਹਾ ਹੈ। ਪੇਖਤ ਸੁਣਤ, ਸੁਣ ਵੀ ਰਿਹਾ, ਵੇਖ ਵੀ ਰਿਹਾ, ਸੁਣ ਵੀ ਰਿਹਾ। ਪੇਖਤ ਸੁਣਤ ਸਦਾ ਹੈ ਸੰਗੇ, ਸਦਾ ਹੀ ਸੰਗ ਹੈ ਨਾਲੇ, ਦੂਰ ਨਹੀਂ ਜਾਂਦਾ ਕਿਤੇ ਪਰਮਾਤਮਾ, ਉਹ ਤਾਂ ਸਾਡੇ ਅੰਦਰ ਹੀ ਪਰਿਪੂਰਨ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹਦਾ ਆਸਣ ਹਰੇਕ ਥਾਂ ਦੇ ਉੱਤੇ ਬੈਠਾ ਹੈ ਪਰਮਾਤਮਾ। ਕਿਉਂਕਿ ਪਿਆਰਿਓ ਜਿਹੜੇ ਸਾਡੇ ਸਰੀਰ ਦੀ ਕਪੈਸਿਟੀ ਹੈ ਨਾ, ਅਸੀਂ ਇੱਕ ਥਾਂ ਦੇ ਉੱਤੇ ਰਹਿ ਸਕਦੇ ਹਾਂ। ਇਹ ਨਹੀਂ ਵੀ ਅਸੀਂ ਇੱਥੇ ਬੈਠੇ ਹਾਂ ਤੇ ਘਰੇ ਹੋਵਾਂਗੇ ਜਾਂ ਘਰੇ ਹੋਗੇ ਤੇ ਆਪਾਂ ਗੁਰਦੁਆਰੇ ਬੈਠੇ ਹੋਈਏ, ਨਹੀਂ, ਇਹ ਸਾਡੇ ਵਿੱਚ ਤਾਕਤ ਨਹੀਂ, ਪਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਭ ਥਾਂ ਦੇ ਉੱਤੇ ਪਰਿਪੂਰਨ ਹੈ, ਸਭ ਥਾਂ ਦੇ ਉੱਤੇ ਪਰਿਪੂਰਨ ਹੈ। ਤੇ ਜਿਹੜੇ ਬੰਦੇ ਨੇ ਪਰਮਾਤਮਾ ਨੂੰ ਹਰੇਕ ਥਾਂ ਤੇ ਆਸਣ ਬੈਠੇ ਵੇਖ ਲਿਆ, ਕੀ ਬੰਦਾ ਉਹ ਮਾੜਾ ਕੰਮ ਕਰ ਸਕਦਾ ਪਿਆ? ਕੀ ਬੰਦਾ ਉਹ ਠੱਗੀ, ਚੋਰੀ, ਬੇਈਮਾਨੀ, ਧੋਖਾ ਕਰ ਸਕਦਾ ਬੰਦਾ? ਜ਼ਿੰਦਗੀ ਵਿੱਚ ਭੁੱਲ ਕੇ ਵੀ ਨਹੀਂ ਕਰਦਾ ਪਿਆ ਉਹ, ਜਿਹਨੇ ਪਰਮਾਤਮਾ ਨੂੰ ਸਭ ਥਾਂ ਦੇ ਉੱਤੇ ਪਰਿਪੂਰਨ ਮੰਨ ਲਿਆ। ਸੋ ਗੁਰੂ ਜੀ ਕਹਿੰਦੇ ਫਿਰ ਉਹ ਆਸਨ ਲੋਏ ਲੋਏ ਭੰਡਾਰ, ਉਹਦੇ ਜਿਹੜੇ ਭੰਡਾਰੇ ਆ ਪਿਆਰਿਓ, ਉਹ ਵੀ ਹਰੇਕ ਥਾਂ ਦੇ ਉੱਤੇ ਪਰਿਪੂਰਨ ਹੈ। ਭੰਡਾਰੇ ਆ ਨਾ ਜਿਹੜੇ, ਜਿਹੜੇ ਉਹਦੇ ਖੁੱਲੇ ਵੇ ਸਾਰੇ, ਜਿਹੜਾ ਕੁਝ ਦੇ ਰਿਹਾ ਪ੍ਰਮਾਤਮਾ। ਕਹਿੰਦੇ ਜੋ ਕਿਛ ਪਾਇਆ ਸੋ ਏਕਾ ਵਾਰ, ਜੋ ਕਿਛ ਪਾਇਆ ਨਾ ਉਹਨੇ ਭੰਡਾਰਿਆਂ ਦੇ ਵਿੱਚ ਇੱਕ ਵਾਰੀ ਪਾਇਆ ਬਸ, ਵਾਰ-ਵਾਰ ਨਹੀਂ। ਕਿੰਨੇ ਯੁੱਗਾਂ ਤੋਂ ਦੁਨੀਆ ਕੋਲਾ ਕੱਢਦੀ ਆਉਂਦੀ, ਕੀ ਮੁੱਕ ਗਏ ਕੋਲੇ ਦੇ ਭੰਡਾਰ ਪਿਆਰਿਓ? ਲੋਹਾ ਕੱਢਦੀ ਆਉਂਦੀ ਦੁਨੀਆ, ਸਿਉਣਾ ਦੀਆਂ ਖਾਨਾਂ, ਸਿਉਣਾ ਕੱਢਦੀ ਆਉਂਦੀ ਹੈ ਦੁਨੀਆ, ਤੇਲ ਕੱਢਦੀ ਆਉਂਦੀ, ਕੀ ਤੇਲ ਮੁੱਕ ਗਿਆ ਪਿਆਰਿਓ? ਨਾ। ਉਹਦੇ ਭੰਡਾਰਿਆਂ ਦੇ ਵਿੱਚ ਗੁਰੂ ਜੀ ਕਹਿੰਦੇ ਕੋਈ ਕਮੀ ਨਹੀਂ ਆ ਰਹੀ, ਕਿਉਂਕਿ ਉਹ ਪ੍ਰਮਾਤਮਾ ਦੇ ਭੰਡਾਰੇ ਵੀ ਪਿਆਰਿਓ ਅਮੁੱਲ ਹੈ। ਅਮੁੱਲ ਭੰਡਾਰ ਆਉਂਦਾ ਨਾ ਸ਼ਬਦ, ਆਪਾਂ ਪੜ੍ਹਿਆ ਸੀ, ਅਮੁੱਲ, ਉਹਦੇ ਭੰਡਾਰੇ ਵੀ ਅਮੁੱਲ ਹੈ। ਗੁਰੂ ਜੀ ਕਹਿੰਦੇ ਉਹ ਕਹੇ ਨਹੀਂ, ਉਹਦੇ ਭੰਡਾਰਿਆਂ ਨੂੰ ਕਿਹਾ ਨਹੀਂ ਜਾ ਸਕਦਾ। ਪਿਆਰਿਓ, ਜਿਹੜੇ ਉਹਦੇ ਭੰਡਾਰੇ ਆ ਨਾ, ਬੜੇ ਅਮੁੱਲ ਹੈ। ਅਸਲ ਵਿੱਚ ਜਿਹੜੀ ਮਨੁੱਖ ਦੀ ਸਭ ਤੋਂ ਵੱਧ ਲੋੜ ਹੈ, ਜਿਹਦਾ ਜ਼ੋਰ ਲੱਗਿਆ ਪਿਆ ਸਭ ਤੋਂ ਵੱਧ ਬੰਦੇ ਦਾ, ਉਹ ਪਿਆਰੋ ਰੋਜੀ ਦੇ ਉੱਤੇ ਲੱਗਿਆ ਪਿਆ। ਸਾਡੇ ਬੱਚੇ ਬਾਹਰ ਜਾਂਦੇ ਐ, ਆਪਾਂ ਕਹਿੰਦੇ ਆ ਜੀ ਰੋਜੀ ਕਮਾਉਣ ਵਾਸਤੇ ਗਏ ਐ, ਉੱਥੇ ਰੋਟੀ ਦਾ ਪ੍ਰਬੰਧ ਕਰਨ ਗਏ ਐ। ਪਰ ਗੁਰੂ ਸਾਹਿਬ ਜੀ ਕਹਿੰਦੇ ਮਨਾ, ਉਹ ਰੋਜੀ ਦਾ ਪ੍ਰਬੰਧ ਤਾਂ ਤੇਰਾ ਕੀਤਾ ਹੋਇਆ ਬੰਦੇ ਅਸਲ ਵਿੱਚ, ਤੂੰ ਮਤ ਭੁਲੇਖੇ ਵਿੱਚ ਜਾਣੀ ਵੀ ਰੋਜੀ ਦਾ ਪ੍ਰਬੰਧ ਕੋਣੀ ਤੂੰ ਕਰਦਾ ਫਿਰਦਾ ਹੈ। ਭਗਤਾਂ ਨੇ ਨਾ ਪਿਆਰਿਓ, ਭਰਥਰੀ ਜੀ ਹੋਏ ਆ ਜਿਹੜੇ, ਜਾਂ ਹੋਰ ਬਹੁਤ ਨਿਰਮਲੇ ਸੰਤ ਮਹਾਂਪੁਰਸ਼, ਉਹਨਾਂ ਨੇ ਪ੍ਰਮਾਤਮਾ ਦੇ ਨਾਲ ਵੀ ਇੱਕ ਗਿਲਾ ਕੀਤਾ। ਗਿਲਾ ਕਿਵੇਂ ਕੀਤਾ? ਵੈਸੇ ਗਿਲਾ ਪ੍ਰਮਾਤਮਾ ਨਾਲ ਹੋ ਨਹੀਂ ਸਕਦਾ। ਉਹ ਕਹਿੰਦੇ ਪ੍ਰਮਾਤਮਾ ਤੈਥੋਂ ਵੀ ਇੱਕ ਭੁੱਲ ਹੋ ਗਈ। ਭੁੱਲ ਕੀ ਹੋ ਗਈ? ਕਹਿੰਦੇ ਤੂੰ ਹਰੇਕ ਜੀਵਾਂ ਨੂੰ ਨਿਸ਼ਚਿੰਤ ਕੀਤਾ ਹੋਇਆ ਹੈ, ਭੋਜਨ ਦੇ ਦੇ ਕੇ ਉਹਨਾਂ ਦਾ ਰਿਜ਼ਕ ਦਾ ਪ੍ਰਬੰਧ ਕਰਕੇ ਨਿਸ਼ਚਿੰਤ ਹੈ। ਹੁਣ ਸੱਪ ਹੈ, ਭਰਥਰੀ ਜੀ ਨਾ ਉਦਾਹਰਨਾਂ ਦੇ ਦੇ ਕੇ ਸਮਝਾਉਂਦੇ ਆ, ਮੈਂ ਤੁਹਾਨੂੰ ਅਰਥ ਕਰਕੇ ਦੱਸ ਦਿੰਦਾ। ਭਰਥਰੀ ਜੀ ਕਹਿੰਦੇ ਮਹਾਰਾਜ ਸੱਪ ਬਣਾਇਆ, ਪਰ ਸੱਪ ਵੀ ਤੂੰ ਨਿਸ਼ਚਿੰਤ ਬਣਾ ਦਿੱਤਾ, ਕਿਉਂਕਿ ਜਿਹੜੇ ਭੋਜਨ ਆ ਨਾ ਅਸਲ ਵਿੱਚ ਸੱਪ ਦਾ, ਉਹ ਪਿਆਰੋ ਅਸਲ ਵਿੱਚ ਭੋਜਨ ਆ ਜਿਹੜਾ ਮਿੱਟੀ ਹੈ। ਕਿਉਂਕਿ ਜੇ ਸੱਪ ਆ ਨਾ, ਪੁਰਾਣੇ ਬਜ਼ੁਰਗਾਂ ਨੂੰ ਇਸ ਗੱਲ ਦਾ ਪਤਾ ਹੈ, ਸੱਪ 6-6 ਮਹੀਨੇ ਖੁੱਡ ਦੇ ਵਿੱਚ ਪਿਆ ਰਹਿੰਦਾ ਗਾ, ਮਿੱਟੀ ਖਾਈ ਜਾਂਦਾ ਰਹਿੰਦਾ, ਬਸ ਮਿੱਟੀ ਨਾਲ ਹੀ ਜਿਉਂਦਾ ਰਹਿੰਦਾ ਗਾ। ਹਵਾ ਦੀ ਸਿੱਲ ਦੇ ਨਾਲ ਉਹਦੇ ਜਿਹੜੇ ਸਵਾਸ ਚੱਲਦੇ ਰਹਿੰਦੇ ਆ, ਹਵਾ ਦੀ ਸਿੱਲ ਜਿਹੜੀ ਪਾਣੀ ਵਿੱਚ ਨਮੀ ਦੀ ਮਾਤਰਾ, ਕਿਉਂਕਿ ਧਰਤੀ ਵਿੱਚ ਤਾਂ ਬਹਿੰਦਾ ਹੈ ਵੀ ਹਵਾ ਦੀ ਸਿੱਲ ਉੱਥੇ ਵੱਧ ਰਹਿੰਦੀ ਹੈ, ਪਾਣੀ ਦੀ ਸਿੱਲ ਹੈ ਜਿਹੜੀ ਵੱਧ ਰਹਿੰਦੀ ਹੈ, ਤੇ ਖੁੱਡ ਦੇ ਵਿੱਚ ਹੀ 6-6 ਮਹੀਨੇ ਪਿਆ ਰਹਿੰਦਾ ਗਾ। ਫਿਰ ਭਰਥਰੀ ਜੀ ਕਹਿੰਦੇ ਪ੍ਰਮਾਤਮਾ ਜੰਗਲਾਂ ਦੇ ਵਿੱਚ ਜੀਅ ਪੈਦਾ ਕੀਤੇ ਆ, ਤੂੰ ਜਾਨਵਰ ਬਣਾਏ ਆ, ਉਹਨਾਂ ਨੂੰ ਹਰਾ ਘਾਹ ਕਹਿੰਦੇ ਤੂੰ ਨਿਸ਼ਚਿੰਤ ਹੋ ਕੇ ਦੇ ਦਿੱਤਾ, ਉਹਨਾਂ ਨੂੰ ਕੋਈ ਫਿਕਰ ਨਹੀਂ ਗਾ, ਹਰਾ ਘਾਹ ਚਰ ਲੈਣਾ ਬਸ, ਕੋਈ ਚਿੰਤਾ ਨਹੀਂ ਮਨ ਦੇ ਵਿੱਚ।
ਫਿਰ ਉਦਾਹਰਨਾਂ ਦੇ ਦੇ ਕੇ ਨਾ ਅਖੀਰ ਬੰਦੇ ਤੇ ਲੈ ਆਏ ਗੱਲ ਭਰਥਰੀ ਜੀ। ਕਹਿੰਦੇ ਪ੍ਰਮਾਤਮਾ ਬੰਦੇ ਨੂੰ ਤੂੰ ਕਹਿੰਦੇ ਰਿਜ਼ਕ ਦਾ ਪ੍ਰਬੰਧ ਕਰਨ ਵਾਸਤੇ ਛੱਡ ਦਿੱਤਾ ਵੀ ਬੰਦਿਆ ਆਪਣਾ ਆਪੇ ਕਮਾ ਤੇ ਆਪੇ ਖਾ। ਹੁਣ ਇਹਦੇ ਵਿੱਚ ਇੱਕ ਗੱਲ ਸੋਚਣ ਵਾਲੀ ਹੈ ਵੀ ਬੰਦੇ ਨੂੰ ਪਰਮਾਤਮਾ ਨੇ ਰਿਜ਼ਕ ਦਾ ਪ੍ਰਬੰਧ ਆਪੇ ਕਰਨ ਵਾਸਤੇ ਕਿਉਂ ਆਖਿਆ? ਸਵਾਲ ਬਣ ਗਿਆ ਨਾ ਇਸ ਗੱਲ ਦਾ ਵੀ ਸੱਪ ਹੈ, ਉਹ ਹੁਣ ਮਿੱਟੀ ਦਾ ਪ੍ਰਬੰਧ ਕਰਕੇ ਦੇ ਦਿੱਤਾ, ਹਰੇਕ ਥਾਂ ਤੇ ਮਿੱਟੀ ਪਰਿਪੂਰਨ ਹੈ, ਮਿੱਟੀ ਹੈ ਜਿਹੜੀ ਹਰੇਕ ਥਾਂ ਦੇ ਉੱਤੇ ਹੈ। ਫਿਰ ਹਾਂ ਬੰਦਾ ਕਮਾਉਂਦਾ ਗਾ, ਰੋਜੀ ਦਾ ਹੀ ਪ੍ਰਬੰਧ ਕਹਿੰਦਾ, ਰੋਟੀ ਵਾਸਤੇ ਕਮਾਉਣਾ ਗਾ। ਕਿ ਬੰਦੇ ਨੇ ਕਦੇ ਆਖਿਆ ਵੀ ਮੈਂ ਪਾਣੀ ਵਾਸਤੇ ਕਮਾਉਣਾ ਜੀ? ਪਾਣੀ ਵੀ ਜ਼ਰੂਰੀ ਹੈ ਨਾ, ਸਰੀਰ ਦਾ ਅੰਗ ਹੈ ਨਾ ਪਿਆਰੋ। ਕਦੇ ਬੰਦੇ ਨੇ ਆਖਿਆ ਵੀ ਮੈਂ ਹਵਾ ਵਾਸਤੇ ਕਮਾਉਣਾ ਜੀ, ਮੈਂ ਤਾਂ ਹਵਾ ਵਾਸਤੇ ਪ੍ਰਬੰਧ ਕਰਨ ਗਿਆ ਸੀ ਉੱਥੇ? ਤੇ ਜਦ ਕਿ ਸਭ ਤੋਂ ਵੱਧ ਲੋੜ ਸਰੀਰ ਨੂੰ ਹਵਾ ਦੀ ਹੈ। 2 ਮਿੰਟ ਸਾਹ ਨਾ ਆਵੇ, ਕਹਾਣੀ ਖਤਮ ਹੈ ਸਰੀਰ ਦੀ ਪਿਆਰਿਓ, ਖਤਮ ਆ ਨਾ ਕਹਾਣੀ ਜੀ। ਪ੍ਰਬੰਧ ਰੋਜੀ ਦੇ ਪ੍ਰਬੰਧ ਬਿਨਾਂ ਬੰਦਾ ਰੋਟੀ ਬਿਨਾਂ ਸਾਰ ਲੂਗਾ ਹਜੇ। ਕਈ ਬੰਦੇ ਐਸੇ ਪਏ ਐ ਜਿਹੜੇ 3-3 ਮਹੀਨੇ ਪ੍ਰਸ਼ਾਦਾ ਪਾਣੀ ਨਹੀਂ ਛਕਦੇ ਗੇ, ਵੀ ਸਰੀਰ ਨੂੰ ਕੱਢਿਆ ਜਾ ਸਕਦਾ ਹੈ। ਰੋਜੀ ਦਾ ਪ੍ਰਬੰਧ ਰੋਟੀ ਬਿਨਾਂ ਬੰਦਾ ਸਾਰ ਸਕਦਾ ਗਾ। ਫਿਰ ਵੇਖਦੇ ਹਾਂ ਆਪਾਂ ਜਦੋਂ ਰੋਜ਼ੇ ਰੱਖਦੇ ਐ, ਪਾਣੀ ਬਿਨਾਂ ਵੀ ਮਨੁੱਖ 16-17 ਘੰਟੇ ਜਿਉਂਦਾ ਰਹਿ ਸਕਦਾ ਹੈ, ਪਾਣੀ ਬਿਨਾਂ ਵੀ। ਪਾਣੀ ਵੀ ਤਾਂ ਇੱਕ ਤੁਪਕਾ ਵੀ ਨਾ ਪੀਂਦੇ ਜਦੋਂ ਰੋਜ਼ੇ ਰੱਖਦੇ ਆ ਨਾ ਮੁਸਲਮਾਨ, ਇੱਕ ਆਹ ਜ਼ਬਾਨ ਦੇ ਉੱਤੇ ਇੱਕ ਤੁਪਕਾ ਵੀ ਪਾਣੀ ਦਾ ਸਰੀਰ ਤੇ ਨਹੀਂ ਰੱਖਦੇ ਜੀ। ਉਹ ਕਹਿੰਦੇ ਵੀ ਇੰਨਾ, ਕਹਿੰਦੇ ਅਸੀਂ ਅੰਦਰ ਟਪਾਉਣਾ ਹੀ ਨਹੀਂ ਭੋਜਨ। ਚਲੋ ਉਹਨਾਂ ਦਾ ਵੱਖਰਾ ਵਿਸ਼ਾ ਹੈ ਇਹ ਰੋਜ਼ਿਆਂ ਦੇ ਉੱਤੇ। ਪਰ ਹਵਾ, ਪਾਣੀ ਬਿਨਾਂ ਵੀ ਮਨੁੱਖ 16-17 ਘੰਟੇ ਕੱਢ ਸਕਦਾ ਹੈ। ਫਿਰ ਮਨੁੱਖ ਰੋਟੀ ਬਿਨਾਂ ਵੀ 2 ਮਹੀਨੇ ਜਿਉਂਦਾ ਰਹਿ ਸਕਦਾ ਗਾ, ਕੁਛ ਦਿਨ ਆਪਾਂ ਕਹਿ ਸਕਦੇ ਹਾਂ, ਆਪਾਂ ਦਿਨਾਂ ਦੀ ਗਿਣਤੀ ਹੈ ਨਾ, ਦਿਨਾਂ ਵਿੱਚ ਹੀ ਹੈ ਇਹ, ਜਿਉਂਦੇ ਰਹਿ ਸਕਦਾ ਗਾ। ਪਰ ਮਨੁੱਖ ਹਵਾ ਬਿਨਾਂ ਜਮਾਂ ਨਹੀਂ ਜਿਉਂਦਾ ਰਹਿ ਸਕਦਾ। ਹਵਾ ਇਹਦੇ ਵਾਸਤੇ ਜ਼ਰੂਰੀ ਹੈ, ਆਕਸੀਜਨ। ਤੇ ਕਦੇ ਬੰਦੇ ਨੇ ਆਖਿਆ ਵੀ ਮੈਂ ਰੋਜੀ ਹਵਾ ਦਾ ਪ੍ਰਬੰਧ ਕਰਨ ਵਾਸਤੇ ਗਿਆ? ਰੋਟੀ ਹੀ ਕਹਿੰਦਾ ਗਾ। ਤੇ ਬਾਣੀ ਇਹ ਕਹਿੰਦੀ ਬੰਦਿਆ ਵੀ ਤੇਰੀ ਰੋਟੀ ਦਾ ਪ੍ਰਬੰਧ ਪ੍ਰਮਾਤਮਾ ਨੇ ਕੀਤਾ ਹੋਇਆ ਹੈ। ਬਾਣੀ 'ਚ ਲਿਖਿਆ ਨਾ ਤੁਕ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ ਤਿਨਾ ਭਿ ਰੋਜੀ ਦੇ। ਜਲ ਦੇ ਵਿੱਚ ਕਹਿੰਦੇ ਕਿਹੜੀਆਂ ਦੁਕਾਨਾਂ ਪਾ ਕੇ ਦਿੱਤੀਆਂ ਰੱਬ ਨੇ। ਜਿਉਂ ਕਹਿੰਦੇ ਵੀ ਜਲਾਂ ਦੇ ਵਿੱਚ ਵੀ ਜਿਉਂਦੇ ਜੀ ਰਹਿੰਦੇ ਐ ਕਿ ਪ੍ਰਮਾਤਮਾ ਨੇ ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਬੰਦਿਆ ਤੈਨੂੰ ਬਾਹਲਾ ਫਿਕਰ ਹੈ ਰੋਜੀ ਦਾ, ਕਦੇ ਪੰਛੀਆਂ ਦੇ ਆਲ੍ਹਣਿਆਂ ਦੇ ਵਿੱਚੋਂ ਕਿਸੇ ਨੇ ਚੋਗਾ ਕੱਢਿਆ ਪਿਆ? ਕੋਈ ਕੱਢਿਆ ਪਿਆ ਹੋਵੇ ਭਾਈ, ਕਣਕ ਭਰੀ ਬੈਠੇ ਸੀ ਉਹ ਤਾਂ ਆਲ੍ਹਣੇ ਦੇ ਵਿੱਚ। ਨਹੀਂ, ਭਰੋਸਾ ਹੀ ਇੰਨਾ ਪ੍ਰਮਾਤਮਾ ਦੇ ਉੱਤੇ ਉਹਨਾਂ ਨੂੰ ਵੀ ਜਿਹਨੇ ਅੱਜ ਸਾਨੂੰ ਚੁਗਣ ਵਾਸਤੇ ਭੋਜਨ ਦੇ ਦਿੱਤਾ, ਕੱਲ੍ਹ ਦੇ ਵਾਸਤੇ ਵੀ ਪ੍ਰਬੰਧ ਆਪੇ ਦੇਊਗਾ ਉਹ। ਪਿਆਰੋ, ਪੁਰਾਣੇ ਸਮੇਂ ਦੇ ਵਿੱਚ, ਹੁਣ ਤਾਂ ਝੜੀ ਲੱਗਦੀ ਨਹੀਂ ਨਾ ਬਾਹਲੀ, ਬਜ਼ੁਰਗਾਂ ਨੂੰ ਪਤਾ ਇਸ ਗੱਲ ਦਾ ਕਿ ਜਦੋਂ ਝੜੀ ਲੱਗਦੀ ਸੀ ਨਾ ਵੀ 10 ਦਿਨ, 15-15 ਦਿਨ ਲਗਾਤਾਰ ਮੀਂਹ ਪਈ ਜਾਂਦਾ ਸੀਗਾ, 2 ਘੰਟੇ ਪੰਛੀਆਂ ਨੂੰ ਭੋਜਨ ਚੁਗਣ ਵਾਸਤੇ ਮੀਂਹ ਤਾਂ ਉਦੋਂ ਵੀ ਰੁਕਦਾ ਸੀ। ਰੁਕਦਾ ਸੀਗਾ ਜੀ। ਕਿਉਂ ਰੁਕਦਾ ਸੀ? ਕਿਉਂਕਿ ਪ੍ਰਮਾਤਮਾ ਨੂੰ ਹਰੇਕ ਜੀਅ ਦਾ ਫਿਕਰ ਹੈ। ਉਹਨੂੰ ਵੀ ਪਤਾ ਸੀ ਪੰਛੀਆਂ ਨੇ ਉਡਾਰੀ ਭਰ ਕੇ ਆਪਣੇ ਰਿਜ਼ਕ ਦਾ ਪ੍ਰਬੰਧ ਕਰਨਾ ਗਾ, ਉਹਨਾਂ ਨੇ ਵੀ ਭੋਜਨ ਛਕਣਾ ਹੈ, ਉਹਨਾਂ ਨੇ ਵੀ ਦਾਣੇ ਚੁਗਣੇ ਹੈ। ਕਹਿੰਦੇ ਬੰਦਿਆ ਤੇ ਬਾਣੀ 'ਚ ਤਾਂ ਚਿੜੀ ਨੂੰ ਸਲਾਹਿਆ ਹੋਇਆ ਪਿਆਰਿਓ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਅੱਧ ਗੋਲਾ ਚਿੜੀ ਕਾ ਚੁਗਣ ਗੈਣ ਚੜੀ ਬਿਲ ਲਾਏ, ਖਸਮੈ ਭਾਵੈ ਓਹਾ ਚੰਗਾ ਚੰਗੀ ਜੇ ਕਰੇ ਖੁਦਾਈ ਖੁਦਾਈ। ਬੰਦਾ ਤੇਰੇ ਨਾਲੋਂ ਤਾਂ ਚਿੜੀ ਵੀ ਚੰਗੀ ਹੈ, ਜਿਹੜੀ ਭੋਜਨ ਛਕ ਕੇ ਕਹਿੰਦੀ ਪ੍ਰਮਾਤਮਾ ਤੇਰਾ ਸ਼ੁਕਰ ਹੈ, ਅੱਜ ਤੂੰ ਦੇ ਦਿੱਤਾ, ਕੱਲ੍ਹ ਨੂੰ ਆਪੇ ਪ੍ਰਬੰਧ ਕਰਕੇ ਦੇਂਗਾ। ਤੇ ਬੰਦਾ ਕੀ ਕਹਿੰਦਾ ਪਿਆ? ਉਹ ਕਹਿੰਦਾ ਪੀੜ੍ਹੀਆਂ ਦਾ ਜੋੜ ਕੇ ਦੇ ਕੇ ਜਾਣਾ ਹੈ। ਅਗਲੇ ਭਲਾਂ ਦੀ ਕੁਛ ਨਾ ਕਰਨ, ਕਹਿੰਦਾ ਛੇ ਸੱਤ ਪੀੜ੍ਹੀਆਂ ਦਾ ਜੋੜ ਕੇ ਦੇ ਜਾਂ, ਬਸ ਭਲਾਂ ਦੀ ਠੱਗੀਆਂ ਮਾਰਨੀਆਂ ਪੈਣ, ਭਰਾਵਾਂ ਦੀਆਂ ਜ਼ਮੀਨਾਂ ਨੱਪਣੀਆਂ ਪੈਣ, ਕੁਛ ਕਰਨਾ ਪਵੇ, ਕਹਿੰਦਾ ਮੈਂ ਪੀੜ੍ਹੀਆਂ ਦਾ ਜੋੜ ਕੇ ਦੇ ਕੇ ਜਾਣਾ ਹੈ। ਪਰ ਚੇਤੇ ਰੱਖੀਂ ਮਨਾ, ਇਹ ਜਿਹੜੀ ਔਲਾਦ ਵਾਸਤੇ ਠੱਗੀਆਂ ਮਾਰਦਾ ਨਾ, ਬਾਬਾ ਕਬੀਰ ਜੀ ਤਾਂ ਕਹਿੰਦੇ ਇਹੀ ਔਲਾਦ ਤੇਰੀ ਇੰਨੀ ਨਲਾਇਕ ਨਿਕਲ ਜੂਗੀ, ਤੇਰੇ ਸਾਹਮਣੇ ਸ਼ਰਲੇ ਅੜਾਊਗੀ, ਤੈਨੂੰ ਕਿਸੇ ਨੇ ਪਾਣੀ ਦੀ ਘੁੱਟ ਵੀ ਨਹੀਂ ਪੁੱਛਣੀ। ਜਿਹੜੀ ਔਲਾਦ ਵਾਸਤੇ ਤੂੰ ਠੱਗੀਆਂ ਮਾਰਦਾ ਫਿਰਦਾ ਨਾ, ਇਹ ਔਲਾਦ ਨੇ ਤੈਨੂੰ ਪਾਣੀ ਦੀ ਘੁੱਟ ਵੀ ਨਹੀਂ ਪੁੱਛਣੀ ਕਿਸੇ ਨੇ, ਵੀ ਜਿਹਦੀ ਔਲਾਦ ਵਾਸਤੇ ਬੰਦਾ ਠੱਗੀਆਂ ਮਾਰਦਾ ਜੀ। ਨਹੀਂ ਤਾਂ ਇੱਕ ਫਕੀਰ ਕਹਿੰਦਾ ਨਾ, ਕਹਿੰਦਾ ਬੰਦੇ ਨੂੰ ਨਾ ਬਸ ਦੋ ਰੋਟੀਆਂ ਦੀ ਲੋੜ ਹੈ, ਇੱਕ ਨਿੱਕਾ ਜਿਹਾ ਪੇਟ ਹੈ, ਨਿੱਕੇ ਜਿਹੇ ਪੇਟ ਦੀ ਖਾਤਰ ਬੰਦਾ ਪਤਾ ਨਹੀਂ ਕਿੱਡੀਆਂ ਕਿੱਡੀਆਂ ਠੱਗੀਆਂ ਮਾਰ ਜਾਂਦਾ ਹੈ, ਕਿੱਡੀਆਂ ਕਿੱਡੀਆਂ ਬੇਈਮਾਨੀਆਂ ਕਰਦਾ ਬੰਦਾ। ਸੋ ਪਿਆਰਿਓ, ਇਹ ਰੋਜੀ ਦਾ ਪ੍ਰਬੰਧ ਪ੍ਰਮਾਤਮਾ ਨੇ ਸਾਡਾ ਕੀਤਾ ਹੋਇਆ ਹੈ। ਐਵੇਂ ਨਾ ਮਨਾ ਕੋਈ ਗਲਤ ਕੰਮ ਕਰੀਂ, ਹਾਂ, ਆਪਦੀ ਕਿਰਤ ਸੱਚੀ ਰੱਖੀਂ, ਬਸ ਜਿੰਨਾ ਪ੍ਰਮਾਤਮਾ ਨੇ ਦਿੱਤਾ ਉਹਦੇ ਵਿੱਚ ਰਹਿਣਾ ਸਿੱਖ ਲਓ ਪਿਆਰਿਓ। ਸਭ ਤੋਂ ਵੱਡਾ ਸਬਰ ਸੰਤੋਖ ਜ਼ਿੰਦਗੀ ਵਿੱਚ ਲੈ ਆਓ, ਨਹੀਂ ਇੱਥੇ ਦੁਨੀਆ ਬਥੇਰੀ ਕਮਾਉਣ ਵਾਲੀ ਗਈ ਹੈ ਤੇ ਬਥੇਰਿਆਂ ਨੇ ਤੁਰ ਜਾਣਾ ਪਿਆਰਿਓ। ਬਥੇਰੇ ਰਾਜੇ ਰਾਣੇ ਆ ਕੇ ਤੁਰ ਗਏ ਇੱਥੋਂ, ਜਿਹੜੇ ਕਹਿੰਦੇ ਸੀ ਸਾਡਾ ਰਾਜ, ਸਾਡਾ, ਇੰਨੀਆਂ ਜ਼ਮੀਨਾਂ, ਇੰਨੀਆਂ ਜਗੀਰਾਂ ਸਾਡੀਆਂ, ਇੰਨਾ ਕੁਛ ਸੀਗਾ, ਕਿੱਧਰ ਗਏ ਪਿਆਰਿਓ? ਰਾਜਾ ਰਾਉ ਨਾ ਕੋ ਰਹੈ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਇ ਨਾ ਬੰਧੈ ਧੀਰ। ਕੋਈ ਨਹੀਂ ਠਹਿਰ ਹੋਇਆ ਇੱਥੇ, ਆਪਣੀ ਜ਼ਿੰਦਗੀ ਵਿੱਚ ਚੰਗੇ ਕਰਮ ਕਮਾ। ਗੁਰੂ ਜੀ ਕਹਿੰਦੇ ਉਹ ਰੋਜੀ ਦਾ ਪ੍ਰਬੰਧ ਤਾਂ ਬੰਦਿਆ ਤੇਰਾ ਪਰਮਾਤਮਾ ਨੇ ਕੀਤਾ ਹੋਇਆ ਹੈ, ਉਹ ਤਾਂ ਹਰੇਕ ਥਾਂ ਦੇ ਉੱਤੇ ਤੈਨੂੰ ਦੇ ਰਿਹਾ ਸਿਰ ਸਿਰ ਰਿਜ਼ਕ ਸੰਬਾਹੇ ਠਾਕਰ। ਕਹਿੰਦੇ ਵੀ ਉਹ ਤਾਂ ਸਿਰ ਸਿਰ ਦੇ ਉੱਤੇ ਤੈਨੂੰ ਪੈਰ ਪੈਰ ਤੇ ਭੋਜਨ ਦੇ ਰਿਹਾ ਬੰਦਿਆ, ਪੈਰ ਪੈਰ ਤੇ ਤੈਨੂੰ। ਕੀ ਆਕਸੀਜਨ ਸਾਨੂੰ ਨਹੀਂ ਮਿਲ ਰਹੀ ਪਿਆਰਿਓ? ਮੁੱਲ ਦੀ, ਫ੍ਰੀ ਦੀ ਆਕਸੀਜਨ ਨਹੀਂ ਲੈ ਰਹੇ ਅਸੀਂ? ਆਹ ਹੁਣ ਜਿਹੜੇ ਸਵਾਸ ਲੈ ਰਹੇ ਆ, ਇਹ ਡਾਕਟਰਾਂ ਨੂੰ ਪੁੱਛੋ ਤੁਸੀਂ ਜਾ ਕੇ ਵੀ ਡਾਕਟਰ ਸਾਹਿਬ, ਆਹ ਜਿਹੜੀ ਆਕਸੀਜਨ ਹੈ ਇਹਦਾ ਕੀ ਮੁੱਲ ਹੈਗਾ? ਜਦੋਂ ਵੈਂਟੀਲੇਟਰ ਤੇ ਬੰਦਾ ਪਿਆ ਹੁੰਦਾ ਨਾ, ਤੇ ਉਹਨੂੰ ਪੁੱਛ ਕੇ ਵੇਖਿਓ, ਜਦੋਂ 2 ਕੁ ਦਿਨਾਂ ਦਾ ਕਹਿੰਦੇ ਜੀ ਐਡਾ ਬਿੱਲ ਬਣ ਗਿਆ, ਕਹਿੰਦੇ ਆ, ਲਿਆਓ ਕਰਾਂ। ਕਹਿੰਦੇ ਨੇ ਜੀ, ਸੱਚਮੁੱਚ ਹੈ ਨਾ, ਆਪਾਂ ਵੇਖਦੇ ਆ, ਜਾਣਾ ਪੈਂਦਾ ਆਪਾਂ ਨੂੰ ਹਸਪਤਾਲਾਂ ਵਿੱਚ, ਆਪਦੇ ਪਰਿਵਾਰ, ਆਪਦੇ ਰਿਸ਼ਤੇਦਾਰਾਂ ਦੇ ਨਾਲ ਕੋਈ ਜਾਣਾ ਪੈਂਦਾ ਨਾ, ਤੇ ਉਹ ਡਾਕਟਰ ਐਡਾ ਬਿੱਲ ਕੱਢ ਕੇ ਦੇ ਜਾਂਦੇ ਜੀ, ਵੈਂਟੀਲੇਟਰ ਤੇ ਰੱਖਿਆ ਜੀ ਤੁਹਾਡਾ ਮਰੀਜ਼ ਅਸੀਂ। ਉਹ ਧੰਨ ਪ੍ਰਮਾਤਮਾ, ਤੂੰ ਐਡੀ ਮਹਿੰਗੀ ਆਕਸੀਜਨ ਸਾਨੂੰ ਨਿੱਤ 24 ਘੰਟੇ ਦੇ ਰਿਹਾ ਪ੍ਰਮਾਤਮਾ। ਪੁਰਾਣੇ ਸਮੇਂ 6-7 ਸਾਲ ਪਹਿਲਾਂ ਦੀ ਗੱਲ ਹੈ ਵੀ ਉਹ 1000 ਰੁਪਏ ਤਾਂ ਦਾਸ ਨੇ ਆਪ ਦਿੱਤਾ 1 ਘੰਟੇ ਦਾ ਆਕਸੀਜਨ ਦਾ, 1 ਘੰਟੇ ਦਾ ਆਕਸੀਜਨ, 2 ਘੰਟੇ ਆਕਸੀਜਨ ਲੱਗੀ ਸੀ, ਕਹਿੰਦਾ ਵੀ ਇੰਨੇ ਬਣ ਗਏ ਜੀ, ਬਸ ਬਿੱਲ ਦਿਓ ਜੀ, ਆਕਸੀਜਨ ਲਾਈ ਅਸੀਂ। ਧੰਨ ਉਹ ਪ੍ਰਮਾਤਮਾ, ਤੂੰ ਤਾਂ ਸਾਥੋਂ ਕੋਈ ਬਿੱਲ ਵੀ ਨਹੀਂ ਮੰਗਦਾ, ਫ੍ਰੀ ਦੀ ਆਕਸੀਜਨ ਦੇਈ ਜਾਂਦਾ ਹੈ, ਫ੍ਰੀ ਦਾ ਪਾਣੀ ਦੇਈ ਜਾਂਦਾ ਹੈ। ਆ ਜਿਹੜੇ ਜਦੋਂ ਸਮੁੰਦਰਾਂ ਤੇ ਜਾਣਾ ਪੈਂਦਾ ਨਾ, ਤਾਂ ਸਮੁੰਦਰੀ ਏਰੀਏ ਦੇ ਵਿੱਚ ਉੱਥੇ ਪਾਣੀ ਸਾਰਾ ਖਾਰਾ ਹੁੰਦਾ ਗਾ, ਉੱਥੇ ਪਾਣੀ ਦਾ ਮੁੱਲ ਪਤਾ ਲੱਗਦਾ ਵੀ ਪਾਣੀ ਦਾ ਮੁੱਲ ਕੀ ਹੈ। ਇੱਥੇ ਤਾਂ ਅਸੀਂ ਬੰਬੀਆਂ ਛੱਡਦੇ ਆਂ। ਆ ਵਾਟਰ ਵਰਕਸ ਮਹਿਕਮੇ ਦਾ ਨਾ ਮੇਰੇ ਕੋਲੇ ਆਇਆ ਵਿਚਾਰਿਆਂ ਦਾ ਪਰਚਾ ਐਡਾ, ਕਹਿੰਦੇ ਜੀ ਹੋਕਾ ਬੋਲ ਦਿਓ, ਟੂਟੀਆਂ ਦਾ ਪਾਣੀ ਜਿਹੜਾ ਅਸੀਂ ਉੱਥੋਂ ਭਰ ਕਰਕੇ ਨਾ ਵਧੀਆ ਮੰਨ ਲਓ ਪਾਣੀ ਸਟਰਲਾਈਜ਼ ਸਾਨੂੰ ਆਉਂਦਾ ਗਾ, ਵਧੀਆ ਮੰਨ ਲਓ ਵੀ ਨਾ ਸੋਧ ਕੇ ਉਹਦੇ ਵਿੱਚ ਲਾਲ ਦਵਾਈ ਪਾ ਕੇ ਆਉਂਦਾ ਹੈ, ਤੇ ਆਪਾਂ ਅਸੀਂ ਵੇਖਦੇ ਆਂ ਉਹ ਪਾਣੀ ਚੱਲੀ ਜਾਂਦਾ ਗਲੀਆਂ ਦੇ ਵਿੱਚ, ਠਾ ਠਾ ਚੱਲੀ ਜਾਂਦਾ ਪਾਣੀ, ਕੋਈ ਅਸੀਂ ਇੱਕ ਗੇਟ ਵਾਲ ਨਹੀਂ ਲਾ ਸਕਦੇ ਪਾਣੀ ਦੇ ਉੱਤੇ ਪਿਆਰਿਓ। ਪਰ ਇਹ ਪਾਣੀ ਦਾ ਮੁੱਲ ਪਤਾ ਲੱਗਦਾ ਬਾਹਰ ਜਾ ਕੇ ਜਦੋਂ ਪਾਣੀ ਦਾ ਮੁੱਲ ਕੀ ਹੈ। ਅਸੀਂ ਇੱਕ ਗੇਟ ਵਾਲ ਨਹੀਂ ਪਾਣੀ ਦਾ ਲਾ ਸਕਦੇ, ਉਹ ਪਾਣੀ ਖਾਲੀਆਂ 'ਚ ਭਰਿਆ ਤੁਰਿਆ ਜਾਂਦਾ ਗਾ। ਜਦੋਂ ਮੁੱਲ ਲੈਣਾ ਪੈਂਦਾ ਫਿਰ ਪਤਾ ਲੱਗਦਾ ਗਾ। ਉਹ ਜਦੋਂ ਕਹਿੰਦੇ ਨਾ ਇੱਕ ਕੈਂਪਰ ਜਿਹਾ ਲਿਆਓ, ਕਹਿੰਦੇ 20 ਰੁਪਏ ਦੇ ਦਿਓ, ਉਹੀ ਕਰਾਂ ਕੈਂਪਰ ਜਿਹਾ ਮੁੱਲ ਦਾ। ਤੇ ਅਸੀਂ ਪਾਣੀ ਦੇ ਮੁੱਲ ਨੂੰ ਹੀ ਸਮਝਦੇ ਹਾਂ ਪਿਆਰਿਓ। ਨਹੀਂ, ਪਾਣੀ ਸਾਡਾ ਜਗਤ, ਸਾਡਾ ਸਰੀਰ ਦਾ ਜੀਵਨ ਅੰਗ ਆ। 80% ਦਾ ਸਾਡਾ ਜਿਹੜਾ ਸਰੀਰ ਦਾ ਹਿੱਸਾ ਬਣਿਆ, ਉਹ ਪਾਣੀ ਦਾ ਬਣਿਆ ਹੋਇਆ ਪਿਆਰਿਓ। ਆਹ ਸਰੀਰ ਦਾ ਢਾਂਚਾ ਨਾ ਪਾਣੀ ਨਾਲ ਚੱਲਦਾ ਗਾ। ਤਾਲੂ ਨਾਲ ਜ਼ਬਾਨ ਲੱਗ ਜਾਂਦੀ ਹੈ, ਪਾਣੀ ਨਾ ਪੀਏ ਥੋੜ੍ਹੇ ਚਿਰ ਬਾਅਦ ਕੀ ਹਾਲ ਹੋ ਜਾਂਦਾ ਹੈ। ਸੋ ਉਹਦੇ ਭੰਡਾਰਿਆਂ ਦਾ ਗੁਰੂ ਜੀ ਕਹਿੰਦੇ ਕੋਈ ਮੁੱਲ ਹੀ ਨਹੀਂ ਭਾਈ। ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਥਾਂ ਥਾਂ ਦੇ ਉੱਤੇ ਪਰਿਪੂਰਨ ਹੈ। ਆਸਨ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ। ਉਹ ਕਰ ਕਰ ਕੇ ਸਿਰਜਣਹਾਰ ਪ੍ਰਮਾਤਮਾ ਵੇਖਦਾ ਗਾ। ਨਾਨਕ ਸੱਚੇ ਕੀ ਸਾਚੀ ਕਾਰ। ਉਹ ਪ੍ਰਮਾਤਮਾ ਦੀ ਸੱਚੀ ਹੈ ਜੀ ਕਾਰ। ਆਦੇਸ ਤਿਸੈ ਆਦੇਸ। ਹੇ ਪ੍ਰਮਾਤਮਾ, ਇਹ ਕੂੜ ਦੀ ਕੰਧ ਤੋੜਨ ਵਾਸਤੇ ਤੈਨੂੰ ਲੱਖਾਂ ਵਾਰ ਨਮਸਕਾਰ ਹੈ, ਤੈਨੂੰ ਪ੍ਰਮਾਤਮਾ ਨਮਸਕਾਰ ਹੈ। ਆਦ ਮੁੱਢ ਤੋਂ, ਗੁਰੂ ਜੀ ਕਹਿੰਦੇ ਜਿਹਦਾ ਸਭ ਦਾ ਮੁੱਢ ਹੈ ਤੂੰ, ਆਦ ਅਨੀਲ ਸ਼ੁੱਧ ਸਰੂਪ ਹੈ, ਤੂੰ ਮੈਲਾ ਨਹੀਂ ਮਾਲਕਾ, ਤੇਰਾ ਸਰੂਪ ਬੜਾ ਸ਼ੁੱਧ ਹੈ। ਅਨਾਦ ਅਨਾਹਤ, ਤੈਨੂੰ ਕੋਈ ਨਾਸ ਨਹੀਂ ਕਰ ਸਕਦਾ। ਜੁਗ ਜੁਗ ਏਕੋ ਵੇਸ। ਹੇ ਪ੍ਰਮਾਤਮਾ, ਤੇਰਾ ਰੂਪ ਆ ਨਾ ਜਿਹੜਾ ਲਗਾਤਾਰ ਇੱਕ ਹੀ ਹੈ ਬਸ, ਤੇਰੇ ਰੂਪ ਦੇ ਵਿੱਚ ਕੋਈ ਵਾਧ ਘਾਟ ਨਹੀਂ ਹੁੰਦੀ ਪ੍ਰਮਾਤਮਾ। ਸੋ ਆਪਾਂ ਵੀ ਇਹੀ ਅਰਦਾਸ ਕਰਨੀ ਹੈ ਗੁਰਸਿੱਖੋ ਕਿ ਸੱਚੇ ਪਾਤਸ਼ਾਹ ਤੁਹਾਡੇ ਗਹਿਰੇ ਗਿਆਨ ਦੀ ਹੌਲੀ ਹੌਲੀ ਸਮਝ ਪੈ ਜਾਵੇ ਪਿਆਰਿਓ। ਨਹੀਂ ਇੱਥੇ ਦੁਨੀਆ ਦੇ ਵਿੱਚ ਬਥੇਰੇ ਆਏ ਐ, ਬਥੇਰਿਆਂ ਨੇ ਤੁਰ ਜਾਣਾ ਹੈ। ਰੋਜੀ ਦਾ ਪ੍ਰਬੰਧ ਸਾਡਾ ਪਿਆਰੋ ਕੀਤਾ ਵੈ, ਐਵੇਂ ਕੋਈ ਮੱਤ ਭੁਲੇਖੇ ਵਿੱਚ ਰਹਿ ਜਾਓ ਵੀ ਰੋਜੀ ਦਾ ਪ੍ਰਬੰਧ ਨਹੀਂ ਮੈਂ ਕਰਦਾ ਫਿਰਦਾ ਨਹੀਂ, ਉਹ ਤਾਂ ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਉਹ ਤਾਂ ਬੰਦ ਪੱਥਰਾਂ ਵਿੱਚ ਵੀ ਭੋਜਨ ਦੇਈ ਜਾਂਦਾ ਪਰਮਾਤਮਾ ਤਾਂ, ਜਿਹੜਾ ਚਾਰੇ ਪਾਸੇ ਤੋਂ ਬੰਦ ਆ ਨਾ, ਉਹਨਾਂ ਨੂੰ ਵੀ ਭੋਜਨ ਦੇਈ ਜਾਂਦਾ ਗਾ। ਸੋ ਉਹ ਪਰਮਾਤਮਾ ਦਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ ਹੈ ਜੀ, ਉਹਦੇ ਪਰਮਾਤਮਾ ਉੱਤੇ ਕੋਈ ਨਹੀਂ ਗਿਲਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਇਹੀ ਵਿਚਾਰ ਹੈ ਨਾ, ਜੇ ਸੁਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਕਹਿੰਦੇ ਪਰਮਾਤਮਾ ਭੁੱਖ ਵੀ ਤੇਰੀ ਦਾਤ ਹੈ, ਸੁੱਖ ਵੀ ਤੇਰੀ ਦਾਤ ਹੈ, ਤੇ ਪਰਮਾਤਮਾ ਦੁੱਖ ਵੀ ਤੇਰੀ ਦਾਤ ਹੈ। ਕਿਉਂਕਿ ਦੁਨੀਆ ਵਿੱਚ ਬਹੁਤ ਧਰਮ ਐਸੇ ਹੋਏ ਹੈ, ਉਹ ਦੁੱਖ ਨੂੰ ਤਾਂ ਪਰਮਾਤਮਾ ਦੀ ਕਰੋਪੀ ਮੰਨਦੇ ਹੈ, ਕਹਿੰਦੇ ਵੀ ਕਰੋਪੀ ਆ ਗਈ ਜੀ, ਪਰ ਗੁਰੂ ਨਾਨਕ ਪਾਤਸ਼ਾਹ ਕਰੋਪੀ ਨਹੀਂ ਮੰਨਦੇ। ਦੁੱਖ ਤਾਂ ਗੁਰੂ ਨਾਨਕ ਪਾਤਸ਼ਾਹ ਬਾਣੀ ਵਿੱਚ ਆਪਾਂ ਰਹਿਰਾਸ 'ਚ ਪੜ੍ਹਦੇ ਆ ਨਾ, ਦੁੱਖ ਦਾਰੂ, ਬੰਦੇ ਦੀ ਦੁੱਖ ਦਾਰੂ ਅਸਲ ਵਿੱਚ। ਰਿਸ਼ਤੇ ਨਾਤਿਆਂ ਦਾ ਪਤਾ ਲੱਗ ਜਾਂਦਾ, ਛਾਨਣੀ ਲੱਗ ਜਾਂਦੀ ਹੈ ਕਿ ਕਿੰਨੇ ਖੜਦੇ ਆ ਨਾਲ ਦੁੱਖ ਦੇ ਵਿੱਚ, ਸਾਥ ਛੱਡ ਜਾਂਦੇ ਆ ਨਾ, ਸੰਗੀ ਸਾਥੀਆਂ ਦਾ ਪਤਾ ਲੱਗ ਜਾਂਦਾ ਹੈ ਵੀ ਹਾਂ ਦੁੱਖ ਵਿੱਚ ਖੜਿਆ ਸੀਗਾ ਕਿ ਨਹੀਂ, ਕੋਈ ਨਾ ਖੜਿਆ। ਸੋ ਪਿਆਰਿਓ, ਦੁੱਖ ਦਾਰੂ ਹੈ ਤੇ ਸੁੱਖ ਰੋਗ ਹੈ। ਸੁੱਖ ਵਿੱਚ ਪ੍ਰਮਾਤਮਾ ਭੁੱਲ ਜਾਂਦਾ ਹੈ, ਸੁੱਖ ਦੇ ਵਿੱਚ ਰਿਸ਼ਤੇ ਨਾਤੇ ਬੰਦੇ ਨੂੰ ਭੁੱਲ ਜਾਂਦੇ ਹੈ। ਦੁੱਖ ਸਾਡੀ ਦਾਰੂ ਹੈ ਤੇ ਦੁੱਖ ਦਾਰੂ ਸੁੱਖ ਰੋਗ ਭਇਆ। ਇਸ ਦੁੱਖਾਂ ਨੂੰ ਅਸੀਂ ਦਾਰੂ ਬਣਾ ਲੈਣਾ ਕਦੋਂ? ਪ੍ਰਮਾਤਮਾ ਦਾ ਨਾਮ ਜਪ ਕੇ ਜੀ, ਉਹਨੂੰ ਧਿਆਉਂਦੇ ਰਹੀਏ, ਫਿਰ ਦੁੱਖ ਵੀ ਦਾਰੂ ਬਣ ਜਾਂਦੇ ਆ ਜੀ। ਉਹਨੂੰ ਯਾਦ ਰੱਖੀਏ ਪ੍ਰਮਾਤਮਾ ਨੂੰ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ। ਬੇਨਤੀ ਹੈ ਕਿ ਭਾਈ ਟਾਈਮ ਹੈ ਜਿਹੜਾ ਉਹ ਆਪਾਂ ਹੁਣ ਚੇਂਜ ਕਰ ਦਿੱਤਾ ਗਾ, 5:45 ਅਰਦਾਸ ਬੇਨਤੀ ਹੋ ਜਾ ਕਰੂਗੀ। ਛੇ ਵੱਜ ਕੇ ਦਸ ਕੁ ਮਿੰਟ 'ਤੇ ਆਪਾਂ ਸਮਾਪਤੀ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਟਾਈਮ ਨਾਲ ਪਹੁੰਚ ਜਾਇਆ ਕਰੋ ਸੰਗਤ ਭਾਈ, ਕਿਉਂਕਿ ਲੜੀਵਾਰ ਕਥਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਪੁਜੀ ਸਾਹਿਬ ਦੀ ਚੱਲ ਰਹੀ ਹੈ। ਅੱਜ 31ਵੀਂ ਪੌੜੀ ਦੀ ਵਿਚਾਰ ਹੋ ਚੁੱਕੀ ਹੈ।
ਥੋੜ੍ਹੀਆਂ ਪੌੜੀਆਂ, 38 ਪੌੜੀਆਂ ਸਾਰੀਆਂ ਜੀ, ਇਹਨਾਂ ਦੀ ਵਿਚਾਰ। ਉਸ ਤੋਂ ਬਾਅਦ ਆਪਾਂ ਹੋਰ ਬਾਣੀ ਜਿਵੇਂ ਸੁਖਮਨੀ ਸਾਹਿਬ ਹੈ, ਆਨੰਦ ਸਾਹਿਬ ਹੈ, ਇਹ ਬਾਣੀ ਦੀ ਵਿਆਖਿਆ ਸ਼ੁਰੂ ਕਰਾਂਗੇ। ਜਿੰਨੀ ਕੁ ਸਤਿਗੁਰ ਨੇ ਸੁਮੱਤ ਬਖਸ਼ੀ, ਆਪਾਂ ਰਲ ਮਿਲ ਕੇ। ਪਿਆਰੋ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇਹਦੇ ਦਿੱਤਾ ਹੋਇਆ ਗਿਆਨ ਹੈ, ਬੰਦੇ ਦਾ ਕੁਛ ਨਹੀਂ ਪਿਆਰਿਓ। ਇਹਦੇ ਦਿੱਤੇ ਹੋਏ ਭੰਡਾਰੇ ਆ ਗੁਰੂ ਨਾਨਕ ਮਹਾਰਾਜ ਦੇ। ਰਲ ਮਿਲ ਕੇ ਆਪਾਂ ਗੁਰੂ ਦੇ ਇਹਨਾਂ ਭੰਡਾਰਿਆਂ ਨੂੰ ਵਰਤਣਾ ਗਾ। ਬਸ ਸਾਨੂੰ ਵਰਤਣ ਦੀ ਜਾਂਚ ਆ ਜਾਵੇ, ਫਿਰ ਇਹ ਜੀਵਨ ਦੇ ਵਿੱਚ ਖੁਸ਼ੀਆਂ ਮਿਲਣਗੀਆਂ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।